ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਗਿੱਲ ਰੋਟਾ ਬਾਈ।
ਅ, ਗਿੱਲ ਰੋਟਾ ਜੀ, ਕੀ ਵਿਵਾਦ ਚੱਲ ਰਿਹਾ ਤੁਹਾਡਾ ਸਿਮਰ ਦੋਰਾਹਾ ਜਿਹੜੇ ਸਿੰਗਰ ਨੇ, ਮਸ਼ਹੂਰ ਪੰਜਾਬੀ ਸਿੰਗਰ, ਕੀ ਮਾਮਲਾ ਕੀ ਹੈ?
ਵਿਵਾਦ ਬਾਈ ਆਪਾਂ ਨੂੰ ਕਹਿ ਰਿਹਾ ਵੀ ਤੂੰ ਮੇਰੀ ਕਾਪੀ ਕਰਦਾ ਗਾਣਿਆਂ ਦੇ ਵਿੱਚ, ਤੇ ਪਤਾ ਨਹੀਂ ਹੁਣ ਐ ਨਹੀਂ ਪਤਾ ਉਹਨੂੰ ਕਾਪੀ ਕਿਹੜੀ ਗੱਲੋਂ ਲੱਗਦੀ ਹੈ, ਕੰਪੋਜ਼ਾਂ 'ਚ ਲੱਗਦੀ ਹੈ ਮੇਰੀ ਕਿ ਉਹਦੀ ਲਾਈਨ ਚੱਕ ਲਈ ਕੋਈ, ਉਹ ਨਹੀਂ ਵੀਰੇ ਮੈਨੂੰ ਪਤਾ, ਮੈਂ ਨਾ ਕੋਈ ਚੱਕੀ ਹੈ ਇਹ ਚੀਜ਼ ਦੇ ਵਿੱਚ।
ਹੂੰ ਹੂੰ ਹੂੰ
ਆਪਾਂ ਕਹੀਏ ਵੀ ਆਪਾਂ ਉਹਦੀ ਕੁਝ ਚੱਕਿਆ, ਉਹ ਚੀਜ਼ ਕੁਝ ਨਹੀਂ ਕਰਿਆ ਵੀਰੇ ਆਪਾਂ ਨੇ।
ਇਹ ਵਾਕਈ ਤੁਹਾਡੀ ਕੰਟਰੋਵਰਸੀ ਚੱਲ ਰਹੀ ਹੈ, ਤੁਸੀਂ ਪਬਲਿਕਲੀ ਸਟੰਟ ਕੀਤਾ ਹੈ?
ਨਹੀਂ ਵੀਰੇ, ਮੇਰੇ ਕੋਲ ਪ੍ਰੂਫ ਪਏ ਨੇ ਵੀਰੇ, ਸਕਰੀਨਸ਼ਾਟ ਪਏ ਨੇ। ਜਿਹੜੀ ਕੁੜੀ ਨੇ ਮੇਰੇ ਨਾਲ ਐਕਟ ਕਰਿਆ ਲੰਬੇ ਵਾਲ ਵਨ ਤੇ ਟੂ ਦੇ ਵਿੱਚ, ਉਹਨੂੰ ਉਹਨੇ ਮੈਸੇਜ ਕਰਿਆ, ਕਹਿੰਦਾ ਤੂੰ ਗਿੱਲ ਰੋਟੇ ਨਾਲ ਕੰਮ ਨਾ ਕਰ ਵੀ ਉਹਦਾ ਕਾਪੀ ਆ, ਤੂੰ ਮੇਰੇ ਨਾਲ ਕੰਮ ਕਰ।
ਹੂੰ
ਤੇ ਕਹਿੰਦਾ ਮੈਨੂੰ ਉਹਦੇ ਗਾਣੇ ਸੁਣ ਕੇ ਬਹੁਤ ਗੁੱਸਾ ਆਉਂਦਾ, ਵੀ ਜਦ ਵੀ ਮੈਂ ਉਹਦੇ ਗਾਣੇ ਸੁਣਦਾ ਮੈਨੂੰ ਗੁੱਸਾ ਆਉਂਦਾ ਉਹਦੇ ਰੋਟੇ ਤੇ।
ਅੱਛਾ, ਐਡੀ ਜੈਲਸੀ ਕਿਉਂ ਤੁਹਾਡੇ ਨਾਲ?
ਪਤਾ ਨਹੀਂ ਭਰਾਵਾ ਕੀ ਜੈਲਸੀ ਆ, ਪਤਾ ਨਹੀਂ ਮੱਚਦਾ, ਪਤਾ ਨਹੀਂ ਕੀ ਚੱਕਰ ਆ, ਇੰਨੀ ਪਤਾ ਨਹੀਂ ਕਾਹਦੀ ਮਿਰਚ ਲੱਗੀ ਹੋਈ ਆ।
ਹੂੰ
ਮੈਨੇ ਗਾਣੇ 'ਚ ਰਿਪਲਾਈ ਵੀ ਪਾਇਆ ਇਹੀ ਗੱਲ ਕਰਕੇ, ਹੋ ਸਾਡੇ ਪੇਜਾਂ ਨੂੰ ਉਡਾ ਕੇ ਤੀਰ ਹਵਾ 'ਚ ਨਾ ਛੱਡੋ, ਜੇ ਹੈਗਾ ਕਿਸੇ ਨੂੰ ਭੁਲੇਖਾ ਸਿੱਧਾ ਮਿੱਤਰਾਂ ਨਾ ਕੱਢੋ, ਇਹ ਮੇਰਾ ਆਪਣਾ ਸਟਾਈਲ ਮੈਨੂੰ ਕਿਸੇ ਨਾਲ ਨਾ ਤੋਲੋ, ਮੰਡੀਰ ਆਖਦੀ ਦੋਰਾਹਾ ਕਰਾਂ ਕਿਸੇ ਨੂੰ ਨਾ ਫੋਲੋ, ਉਸਤਾਦਾਂ ਨੂੰ ਵੀ ਪਾ ਦੂੰ ਉੱਥੇ ਬਿਪਤਾ ਨੀ ਜਿੱਥੇ ਸਾਡੇ ਪੈਰ ਹੋਣਗੇ, ਲੰਬੇ ਵਾਲ ਵੀ ਮੈਂ ਰੱਖੂੰ ਜਾਨੇ ਮੇਰੀਏ ਤੇ ਚਰਚੇ ਵੀ ਆਈਂ ਹੋਣਗੇ।
ਹੂੰ
ਇਹ ਤਾਂ ਆਈਂ ਹੋਣਗੇ ਵੀਰੇ ਚਰਚੇ।
ਸਾਲੇ ਜਿਹੜੀ ਸਾਰੀ ਹੀਰ ਹੈ ਇਹ ਸਾਰੀ ਵਾਲਾਂ ਤੋਂ ਹੀ ਚ- ਛਿੜੀ ਹੈ ਸਾਰੀ, ਆਪਾਂ ਕਹਿ ਦਈਏ ਤੁਹਾਡਾ ਸਟਾਈਲ ਸੇਮ ਹੈ ਤਾਂ ਕਰਕੇ।
ਪਤਾ ਨਹੀਂ ਵੀਰੇ। ਹਾਂ ਵੀਰੇ, ਉਹ ਨਹੀਂ ਮੈਂ ਕਹਿ ਸਕਦਾ ਵੀ ਸਟਾਈਲ ਕਰਕੇ ਕਹਿ ਰਿਹਾ ਕਿ ਕਿਵੇਂ ਕਰਕੇ ਕਹਿ ਰਿਹਾ। ਮੈਂ ਤੁਹਾਨੂੰ ਵਿਦ ਪ੍ਰੂਫ ਦਿਖਾਤਾ ਵੀ ਵੀਰੇ ਮੈਨੂੰ ਕਾਪੀ ਕਹਿ ਰਿਹਾ। ਹੁਣ ਤੁਸੀਂ ਉਹ ਤੋਂ ਪੁੱਛੋ ਕਿਹੜੀ ਉਹਨੂੰ ਦਿੱਕਤ ਕੀ ਹੈ ਮੇਰੇ ਮੇਰੇ ਤੋਂ, ਕਿਹੜੀ ਗੱਲ ਦੀ ਦਿੱਕਤ ਆ ਉਹਨੂੰ, ਤੁਸੀਂ ਹੁਣ ਉਹਨੂੰ ਪੁੱਛੋ ਇਹ ਗੱਲ।
ਹੂੰ ਹੂੰ
ਤੇ ਬਾਕੀ ਵੀਰੇ ਲੋਕ ਕਹੀ ਜਾਂਦੇ ਨੇ ਤੂੰ ਫੇਮ ਕਰਕੇ ਕਰ ਰਿਹਾ, ਐਂ ਕਰਕੇ ਕਰ ਰਿਹਾ। ਵੀਰੇ ਦੇਖ, ਮੈਂ ਇਹ ਗੱਲ ਮੈਂ ਮੰਨਦਾ, ਮੈਂ ਨਵਾਂ ਨਵਾਂ ਆਇਆ, ਠੀਕ ਆ, ਲੋਕ ਮੈਨੂੰ ਜਾਣਦੇ ਬਹੁਤ ਘੱਟ ਨੇ, ਜਿਨ੍ਹਾਂ ਨੇ ਮੇਰੇ ਗਾਣੇ ਸੁਣੇ ਹੋਏ ਨੇ ਉਹ ਮੈਨੂੰ ਪਿਆਰ ਕਰਦੇ ਨੇ, ਠੀਕ ਆ।
ਹੂੰ
ਮੇਰਾ ਲੰਬੇ ਵਾਲ ਗਾਨ ਲੰਬੇ ਵਾਲ ਬੰਨ ਗਾਣਾ ਆਇਆ ਸੀ ਇੱਕ, ਤੇ ਲੰਬੇ ਵਾਲਾਂ ਵਾਂਗੂ ਮਸਲੇ ਜੇ ਮੁੰਡਿਆਂ ਤੋਂ ਵਾਲ ਹੀ ਵਧਾਈ ਫਿਰਦਾ।
ਜੀ। ਹੂੰ
ਤੇ ਉੱਥੇ ਹੀ ਵੀਰੇ ਸਿਮਰ ਦੋਰਾਹੇ ਨਾਲ ਮੇਰੀ ਇੱਕ ਦੋ ਵਾਰੀ ਗੱਲ ਵੀ ਹੋਈ ਆ। ਉਹ ਕਹਿੰਦਾ ਵੀਰੇ ਮੈਨੂੰ ਤੇਰੇ ਗਾਣੇ ਘੈਂਟ ਲੱਗੇ ਨੇ।
ਹੂੰ
ਤੇ ਉਦੋਂ ਬਾਅਦ ਉਹਨੂੰ ਪਤਾ ਨਹੀਂ ਵੀਰੇ ਕੀ ਦਿੱਕਤ ਪੈ ਗਈ ਮੇਰੇ ਤੋਂ, ਕਹਿੰਦਾ ਵੀਰੇ ਤੂੰ ਮੇਰੀ ਕਾਪੀ ਕਰਦਾ।
ਹੂੰ
ਇਦੋਂ ਬਾਅਦ ਉਹਦੇ ਇਹ ਬਿਆਨ ਨੇ ਵੀਰੇ।
ਹੂੰ
ਬਾਕੀ ਤੁਸੀਂ ਉਹਨੂੰ ਪੁੱਛੋ ਵੀਰੇ ਕਿਹੜੀ ਗੱਲ ਦੀ ਕਾਪੀ ਕਰੀ ਮੈਂ।
ਤੁਸੀਂ ਆਪਦੀ ਲੁੱਕ ਚੇਂਜ ਕਰਨ ਬਾਰੇ ਨਹੀਂ ਸੋਚਿਆ ਵੀ ਜੇ ਤੁਹਾਨੂੰ ਬਾਹਲਾ ਕਾਪੀ ਕੈਟ ਦਾ ਟੈਗ ਲੱਗ ਰਿਹਾ ਤੁਹਾਡੇ ਉੱਪਰ?
ਵੀਰੇ ਮੈਂ ਨਹੀਂ ਕਰਦਾ ਲੁੱਕ ਚੇਂਜ, ਉਹਨੇ ਕਰਨੀ ਆ ਕਰ ਲੇ, ਠੀਕ ਆ, ਉਹ ਆਪਦੇ ਗਾਣੇ ਦਾ ਅੰਦਾਜ਼ ਬਦਲ ਲੇ, ਮੈਂ ਨਹੀਂ ਬਦਲਦਾ। ਮੇਰਾ ਤਾਂ ਇਹੀ ਸਟਾਈਲ ਆ, ਇਹੀ ਅੰਦਾਜ਼ ਆ ਬਈ, ਐਂ ਗਾਊਂ ਮੈਂ ਤਾਂ।
ਲੋਕ ਤੁਹਾਡੇ ਜਿਹੜੇ ਤੁਹਾਡੇ ਫੈਨਸ ਨੇ ਇਸ ਅੰਦਾਜ਼ ਨੂੰ ਪਸੰਦ ਕਰ ਰਹੇ ਨੇ?
ਵੀਰੇ ਮੈਨੂੰ ਪਸੰਦ ਕਰ ਰਹੇ ਨੇ ਲੋਕ, ਮੈਂ ਕਿਉਂ ਬਦਲਾਂ ਅੰਦਾਜ਼ ਆਪਦਾ?
ਹੂੰ
ਮੇਰੇ ਤਾਂ ਵੀਰੇ ਸਾਰੇ ਗਾਣੇ ਬਿਨਾਂ ਪ੍ਰਮੋਸ਼ਨ ਤੋਂ ਜਿੰਨੇ ਵੀ ਚੱਲੇ ਨੇ, ਠੀਕ ਆ, ਬਿਨਾਂ ਪ੍ਰਮੋਸ਼ਨ ਤੋਂ ਚੱਲੇ ਨੇ, ਮੈਂ ਆਪਦਾ ਅੰਦਾਜ਼ ਨਹੀਂ ਬਦਲਦਾ।
ਹੁਣ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਕੀ ਤੁਸੀਂ ਇਸ ਲੜਾਈ ਦਾ ਸਿੱਟਾ ਕੀ ਕੱਢਣਾ ਚਾਹੁੰਦੇ ਹੋ?
ਸਿੱਟਾ ਵੀਰੇ ਇਹੀ ਆ ਵੀ ਜਿਹੜਾ ਕਾਪੀ ਕਹਿੰਦਾ ਮੈਨੂੰ ਉਹ ਤੋਂ ਪੁੱਛੋ ਕਿਹੜੀ ਗੱਲ ਤੋਂ ਕਾਪੀ ਕਰ ਲਈ ਉਹਦੀ ਮੈਂ, ਬਸ ਆਹੀ ਸਿੱਟਾ ਵੀਰੇ ਇਹਦਾ।
ਹੂੰ
ਉਹਨੂੰ ਪੁੱਛੋ ਤੁਸੀਂ ਕਾਪੀ ਕਿਹੜੀ ਗੱਲ ਦੀ ਕਰ ਲਈ ਮੈਂ, ਮੈਂ ਤਾਂ ਕੋਈ ਕਾਪੀ ਨਹੀਂ ਕਰੀ, ਸਗੋਂ ਉਹਨੇ ਕਾਪੀ ਕਰੀ ਆ ਚਮਕੀਲੇ ਦੀ।
ਕਿਹੜੀ?
ਦਿਓਰਾ ਵੀ ਤਵੀਤਾਂ ਵਾਲੇ ਉਹਦਾ ਗਾਣਾ ਆਇਆ ਸੀ ਇੱਕ, ਤੇ ਉਹਨੇ ਗਾਣਾ ਕਰਿਆ ਨਸ਼ੇੜੀ ਅੱਖਾਂ ਟੂ, ਵਨ ਦੇ ਟੂ ਦੇ ਵਿੱਚ ਉਹਨੇ ਕਾਪੀ ਕਰੀ ਉਹਦੀ, ਨੀ ਅੱਖਾਂ ਨੇ ਨਸ਼ੇੜੀ ਮੇਰੀ ਆ, ਉਹ ਲੈਣ ਸਾਰੀ ਤਰਜੀ ਉਹਦੀ ਸਾਰੇ ਉਹਦੇ ਕਾਪੀ ਕਰੀ ਹੋਈ ਆ ਯਾਰ। ਉਹ ਮੈਨੂੰ ਕਹਿ ਰਿਹਾ ਕਾਪੀ, ਮੈਂ ਤਾਂ ਚਮਕੀਲੇ ਦੀ ਚੱਕੀ ਆ ਲੰਬੇ ਵਾਲ ਟੂ ਦੇ ਵਿੱਚ ਵੀ।
ਜੀ
ਤੇ ਵੀਰੇ ਇੱਕ ਗੱਲ ਹੋਰ ਆਪਣਾ, ਚੱਲ ਗੱਲ ਕਹਿਣੀ ਨਹੀਂ ਸੀ, ਹੁਣ ਕਹਿ ਰਿਹਾ ਉਹਨੂੰ ਮੈਂ, ਜਦੋਂ ਉਹਨੇ ਮੇਰੇ ਤੇ ਕਾਪੀ ਦਾ ਇਲਜ਼ਾਮ ਲਾਤਾ ਨਾ। ਇੱਕ ਉਹਦਾ ਗਾਣਾ ਹੈ ਬਾਈ, ਹੁਣੇ ਹੁਣੇ ਆਇਆ, ਹਲੇ ਰੁਕਿਆ ਨਹੀਂ ਮੈਂ, ਐਂ ਜੇ ਗਾਣਾ ਆਇਆ ਪਿਆ, ਮੁੱਕਿਆ ਮੁੱਕਿਆ ਨਹੀਂ, ਹਲੇ ਰੁਕਿਆ ਪਿਆ, ਹਲੇ ਮੁੱਕਿਆ ਨਹੀਂ।
ਜੀ ਜੀ
ਬਾਈ ਤੂੰ ਕਹਿ ਰਿਹਾ ਕਾਪੀ ਕਰੀ ਆ, ਤੂੰ ਕਿੱਡੀ ਲੈਣ ਚੱਕੀ ਆ ਸਿੱਧੂ ਮੂਸੇ ਵਾਲੇ ਦੀ, ਹਲੇ ਮੁੱਕਿਆ ਨਹੀਂ, ਸਿੱਧੂ ਵਾਲੇ ਦੀ ਲੈਣ ਸੀ ਤਾਂ ਤੂੰ ਫਿਰ ਤੂੰ ਚੱਕ ਲਈ।
ਹੂੰ
ਤੂੰ ਮੈਨੂੰ ਕਹਿ ਰਿਹਾ, ਤੂੰ ਆਪ ਵੀ ਤਾਂ ਚੱਕੀ ਆ। ਲੈ ਮੈਂ ਤੇਰੇ ਮੈਂ ਤੇਰੇ ਤੇ ਇਲਜ਼ਾਮ ਲਾ ਰਿਹਾ, ਤੂੰ ਸਿੱਧੂ ਦੀ ਚੱਕ ਲਈ,
ਹੂੰ
ਤੂੰ ਸਿੱਧੂ ਦੀ ਚੱਕੀ ਆ, ਮੈਂ ਤਾਂ ਨਹੀਂ ਤੇਰੀ ਕੋਈ ਚੱਕੀ।
ਠੀਕ ਹੈ।
ਤੂੰ ਤਾਂ ਪਤੰਦਰਾ ਹੁੱਕ ਲੈਣੀ ਚੱਕ ਲਈ ਉਹਦੀ, ਮੈਂ ਤਾਂ ਨਹੀਂ ਕੋਈ ਤੇਰੀ ਲੈਣ ਚੱਕੀ। ਤੂੰ ਦਿਖਾ ਦੱਸ ਕਿਹੜੀ ਤੇਰੀ ਲੈਣ ਚੱਕੀ ਆ, ਮੈਂ ਕਿਹੜੀ ਕੰਪੋਜ਼ ਚੱਕੀ ਆ। ਸਿੱਧੂ ਕਹਿੰਦਾ ਹੁੰਦਾ ਸੀ ਸਿੱਧੂ ਬਾਈ ਹਲੇ ਮੁੱਕਿਆ ਨਹੀਂ, ਤੂੰ ਉਹਦੀ ਚੱਕੀ ਆ ਆਪਦੇ ਗਾਣੇ ਜਿਹੜਾ ਨਵਾਂ ਆਇਆ।